ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਜਵੰਦੇ ਦੀ ਹਾਲਤ ਅਜੇ ਵੀ ਬੇਹੱਦ ਨਾਜ਼ੁਕ ਹੈ। ਡਾਕਟਰਾਂ ਨੇ ਲੇਟੈਸਟ ਮੈਡੀਕਲ ਬੁਲੇਟਿਨ ਦੇ ਵਿੱਚ ਵੀ ਇਹ ਚੀਜ਼ ਦੱਸੀ ਹੈ ਕਿ ਰਾਜਵੀਰ ਜਵੰਦੇ ਦੇ ਕਾਫੀ ਗਹਿਰੀਆਂ ਚੋਟਾਂ ਲੱਗੀਆਂ। ਅਜੇ ਵੀ ਪ੍ਰੋਪਰ ਰਾਜਵੀਰ ਜਵੰਦਾ ਹੋਸ਼ ਦੇ ਵਿੱਚ ਨਹੀਂ ਆਇਆ। ਇਸ ਮੁਸ਼ਕਿਲ ਘੜੀ ਦੇ ਵਿੱਚ ਪੰਜਾਬ ਦਾ ਬੱਚਾ ਬੱਚਾ, ਪੰਜਾਬ ਦਾ ਇੱਕ ਇੱਕ ਮੈਂਬਰ, ਇੱਕ ਇੱਕ ਜੀ ਪਰ ਰਾਜਵੀਰ ਬਾਈ ਦੇ ਪਰਿਵਾਰ ਦੇ ਨਾਲ ਖੜ੍ਹਿਆ। ਦੁਆਵਾਂ ਦਾ ਦੌਰ ਲਗਾਤਾਰ ਜਾਰੀ ਹੈ। ਵੱਡਾ ਛੋਟਾ ਬੱਚਾ ਹਰ ਇੱਕ ਇਹੀ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਰਿਹਾ ਕਿ ਹੇ ਪ੍ਰਮਾਤਮਾ, ਜਲਦ ਰਾਜਵੀਰ ਜਵੰਦੇ ਬਾਈ ਨੂੰ ਤੰਦਰੁਸਤ ਕਰੋ। ਬਹੁਤ ਵਧੀਆ ਅਤੇ ਸਾਫ਼ ਸੁਥਰੀ ਗਾਇਕੀ ਕਰਨ ਵਾਲੇ ਸਾਡੇ ਵੀਰ ਨੂੰ ਜਲਦੀ ਤੰਦਰੁਸਤ ਕਰੋ ਔਰ ਆਪਣੇ ਪਰਿਵਾਰ ਦੇ ਵਿੱਚ ਜਲਦ ਤੋਂ ਜਲਦ ਇਹਨਾਂ ਦੀ ਵਾਪਸੀ ਹੋਏ। ਆਓ ਸਾਰੇ ਮਿਲ ਕੇ ਇਹੀ ਅਰਦਾਸ ਬੇਨਤੀ ਕਰੀਏ, ਵਾਹਿਗੁਰੂ ਜੀ ਪਰਿਵਾਰ 'ਤੇ ਆਪਣੀ ਮਿਹਰ ਬਣਾਈ ਰੱਖੋ, ਜਲਦ ਤੋਂ ਜਲਦ ਰਾਜਵੀਰ ਬਾਈ ਨੂੰ ਤੰਦਰੁਸਤ ਕਰੋ, ਰਾਜਵੀਰ ਬਾਈ ਆਪਣੇ ਪਰਿਵਾਰ ਦੇ ਵਿੱਚ ਜਲਦ ਤੋਂ ਜਲਦ ਆਏ।